ਇਕੱਲੇ ਵੀ ਖੁਸ਼ ਰਹਿ ਸਕਦੇ ਹਾਂ। ਬਹੁਤ ਵਾਰ ਲੋਕ ਇਹ ਸੋਚਦੇ ਹਨ ਕਿ ਖੁਸ਼ੀ ਸਿਰਫ ਲੋਕਾਂ ਦੀ ਸੰਗਤ ਨਾਲ ਮਿਲਦੀ ਹੈ, ਪਰ ਸੱਚ ਇਹ ਹੈ ਕਿ ਅਸਲੀ ਖੁਸ਼ੀ ਆਪਣੇ ਅੰਦਰ ਹੀ ਆਉਂਦੀ ਹੈ। ਅਸੀਂ ਇਕੱਲੇ ਹੋ ਕੇ ਵੀ ਖੁਸ਼ ਰਹਿ ਸਕਦੇ ਹਾਂ, ਜੇਕਰ ਅਸੀਂ ਆਪਣੇ ਆਪ ਨਾਲ ਪਿਆਰ ਕਰਨਾ ਸਿੱਖ ਲਈਏ। ਇਕੱਲਾਪਨ ਤਕਲੀਫ ਨਹੀਂ, ਬਲਕਿ ਇੱਕ ਮੌਕਾ ਹੁੰਦਾ ਹੈ ਆਪਣੇ ਆਪ ਨੂੰ ਸਮਝਣ ਦਾ, ਆਪਣੀ ਆਤਮਿਕ ਤਾਕਤ ਨੂੰ ਪਛਾਣਨ ਦਾ। ਜੋ ਆਪਣੇ ਆਪ ਵਿੱਚ ਪੂਰਾ ਹੈ, ਉਹ ਕਿਸੇ ਹੋਰ ਦੀ ਲੋੜ ਨਹੀਂ ਰੱਖਦਾ। ਇਕੱਲੇ ਹੋ ਕੇ ਵੀ ਖੁਸ਼ ਰਹਿਣਾ ਇੱਕ ਕਲਾ ਹੈ, ਜੋ ਹਰੇਕ ਨੂੰ ਨਹੀਂ ਆਉਂਦੀ। ਪਰ ਜੇਕਰ ਅਸੀਂ ਆਪਣੀ ਸੋਚ ਨੂੰ ਬਦਲ ਲਈਏ, ਤਾਂ ਇਹ ਕਲਾ ਵੀ ਸਿੱਖੀ ਜਾ ਸਕਦੀ ਹੈ। ਜਦੋਂ ਅਸੀਂ ਇਕੱਲੇ ਹੁੰਦੇ ਹਾਂ, ਤਾਂ ਅਸੀਂ ਆਪਣੀ ਜ਼ਿੰਦਗੀ 'ਚ ਹੋ ਰਹੀ ਹਰੇਕ ਗੱਲ ਨੂੰ ਸ਼ਾਂਤੀ ਨਾਲ ਸਮਝ ਸਕਦੇ ਹਾਂ। ਇਹ ਸਮਾਂ ਆਪਣੇ ਮਨ ਨੂੰ ਟਟੋਲਣ ਦਾ ਅਤੇ ਆਪਣੇ ਲੜਕੇ ਗੁਣਾਂ ਨੂੰ ਨਿਖਾਰਨ ਦਾ ਹੁੰਦਾ ਹੈ। ਇਕੱਲਾਪਨ ਤਨਹਾਈ ਨਹੀਂ, ਆਤਮ ਚਿੰਤਨ ਦਾ ਦਰਵਾਜ਼ਾ ਹੁੰਦਾ ਹੈ। ਜਿਵੇਂ ਕਵੀ ਆਪਣੀ ਕਲਪਨਾ ਵਿੱਚ ਇਕੱਲੇ ਹੋ ਕੇ ਸ਼ਬਦ ਰਚਦਾ ਹੈ, ਵਿਗਿਆਨਿਕ ਖੋਜ ਵਿੱਚ ਲੀਨ ਰਹਿੰਦਾ ਹੈ, ਉਸੇ ਤਰ੍ਹਾਂ ਆਮ ਇਨਸਾਨ ਵੀ ਆਪਣੀ ਜ਼ਿੰਦਗੀ ਨੂੰ ਇਕੱਲੇ ਰਹਿ ਕੇ ਨਵੀਂ ਦਿਸ਼ਾ ਦੇ ਸਕਦਾ ਹੈ। ਅਸੀਂ ਜਦੋਂ ਇਕੱਲੇ ਹੋਣ ਦੀ ਆਦਤ ਪਾ ਲੈਂਦੇ ਹਾਂ, ਤਾਂ ਅਸੀਂ ਹੋਰਾਂ ਤੋਂ ਉਮੀਦ ਕਰਨੀ ਛੱਡ ਦਿੰਦੇ ਹਾਂ। ਆਪਣੇ ਮਨ ਦੀ ਸੁਣੀ ਜਾਂਦੀ ਹੈ, ਹਿਰਦਾ ਹੌਲੀ ਹੌਲੀ ਮਜ਼ਬੂਤ ਹੋ ਜਾਂਦਾ ਹੈ। ਜੋ ਇਨਸਾਨ ਇਕੱਲੇ ਰਹਿ ਕੇ ਵੀ ਮੁਸਕਰਾ ਸਕਦਾ ਹੈ, ਉਹ ਜ਼ਿੰਦਗੀ ਦੇ ਹਰੇਕ ਮੋੜ 'ਤੇ ਕਾਮਯਾਬ ਹੋ ਸਕਦਾ ਹੈ। ਇਕੱਲੇਪਨ ਵਿੱਚ ਕਈ ਵਾਰ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਹਨ। ਚੁੱਪ ਵਿੱਚ ਵੀ ਅਰਥ ਲੱਭਣ ਦਾ, ਨਿੱਜ ਸਮੇਂ ਦੀ ਕੀਮਤ ਸਮਝਣ ਦਾ ਅਤੇ ਹਰ ਇੱਕ ਖੁਸ਼ੀ ਨੂੰ ਛੋਟੀ ਛੋਟੀ ਗੱਲਾਂ ਵਿੱਚ ਲੱਭਣ ਦਾ। ਖੁਸ਼ੀ ਹਮੇਸ਼ਾ ਬਾਹਰੋਂ ਨਹੀਂ ਮਿਲਦੀ, ਕਈ ਵਾਰੀ ਇਹ ਸਾਡੀ ਆਪਣੀ ਸੋਚ ਵਿੱਚ ਲੁਕੀ ਹੋਈ ਹੁੰਦੀ ਹੈ। ਜੇਕਰ ਅਸੀਂ ਇਕੱਲੇ ਹੋਣ ਦੇ ਪਲਾਂ ਨੂੰ ਇੱਕ ਮੌਕੇ ਵਾਂਗ ਲੈਂਦੇ ਹਾਂ, ਤਾਂ ਇਹੀ ਪਲ ਸਾਡੀ ਆਤਮਿਕ ਸ਼ਕਤੀ ਦਾ ਆਧਾਰ ਬਣ ਜਾਂਦੇ ਹਨ। ਜ਼ਿੰਦਗੀ ਦੀ ਰੌਸ਼ਨੀ ਕਦੇ ਵੀ ਸਿਰਫ ਹੋਰਾਂ ਦੀ ਹਾਜ਼ਰੀ ਨਾਲ ਨਹੀਂ, ਸਗੋਂ ਆਪਣੇ ਮਨ ਦੀ ਰੌਸ਼ਨੀ ਨਾਲ ਵੀ ਚਮਕ ਸਕਦੀ ਹੈ। ਨਤੀਜਾ, ਇਕੱਲੇ ਹੋ ਕੇ ਵੀ ਇਨਸਾਨ ਖੁਸ਼ ਰਹਿ ਸਕਦਾ ਹੈ। ਜੇਕਰ ਅਸੀਂ ਆਪਣੇ ਆਪ ਨਾਲ ਦੋਸਤੀ ਕਰ ਲਈ, ਤਾਂ ਕੋਈ ਵੀ ਇਕੱਲਾਪਨ ਸਾਨੂੰ ਹਰਾ ਨਹੀਂ ਸਕਦਾ। ਜਿਹੜੇ ਆਪਣੇ ਆਪ ਨੂੰ ਪਛਾਣ ਲੈਂਦੇ ਹਨ, ਉਹ ਕਦੇ ਵੀ ਇਕੱਲੇ ਨਹੀਂ ਰਹਿੰਦੇ।